Hello YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ। ਸੋ एवਰੀਵਨ, ਮਾਰਨਿੰਗ ਦਾ ਟਾਈਮ ਹੋ ਚੁੱਕਿਆ ਹੈ। ਨਸੀਲਾ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕੰਬੀ ਆਂਦੀ ਹੈ, ਹੈ ਠੰਡ ਲੱਗਦੀ ਪਈ ਹੈ? ਉੱਠ ਪਈ, ਬੈਠ ਜਾ। ਸੋ एवਰੀਵਨ, ਇੱਧਰ ਦੇਖੋ, ਮੁੰਡਾ ਸਾਡਾ ਕੁਤਰ ਰਿਹਾ ਜੀ ਪੱਠੇ, ਸਵੇਰ ਸਵੇਰ ਕੰਮ ਹੋ ਰਿਹਾ ਹੈ। ਤੇ ਹਾਂਜੀ एवਰੀਵਨ, ਮੈਂ ਉੱਠਣ ਸਾਰ ਹੀ ਆਪਣਾ ਅ, ਤੁਸੀਂ ਲਗਾ ਲਓ, ਅ, ਯਾਨੀ ਕਿ ਮੈਂ ਬ੍ਰਾਈਡਲ ਨੂੰ ਤਿਆਰ ਕਰਨਾ, ਇਸ ਕਰਕੇ ਮੈਂ ਜਾਣਾ ਹੈ। ਮੈਨੂੰ ਕਾਲ ਆਈ ਹੈ, ਕਾਫੀ ਕਾਲਸ ਆ ਗਈਆਂ, ਬਟ ਮੈਂ ਲੇਟ ਹੋ ਗਈ ਹਾਂ। ਸੋ ਕੱਲ੍ਹ ਵੀ ਨਹੀਂ ਮੈਂ ਵਲੌਗ ਬਣਾ ਸਕੀ, ਅੱਜ ਫੇਰ ਨਹੀਂ ਮੇਰੇ ਤੋਂ ਯਾਨੀ ਕਿ ਸਟਾਰਟ ਹੋਣਾ ਸੀ, ਉੱਥੇ ਟਾਈਮ ਨਹੀਂ ਮਿਲਣਾ ਸੀ। ਹੋ ਸਕਿਆ ਮੈਂ ਜ਼ਰੂਰ ਬਣਾਉਂਗੀ, ਬਟ ਇਸ ਕਰਕੇ ਮੈਂ ਲੇਟ ਹੋ ਗਈ। ਕੱਲ੍ਹ ਵੀ ਉਹਨਾਂ ਨੇ ਫਾਈਨਲੀ ਮੈਨੂੰ ਕਿਹਾ ਸੀਗਾ ਕਿ ਮੈਂ ਆਪਾਂ ਬ੍ਰਾਈਡਲ ਤਿਆਰ ਕਰਨੀ ਹੈ, ਤੂੰ ਜਲਦੀ ਆਈ, ਤੂੰ ਇੱਥੇ ਰਹਿ ਹੀ ਪਾ, ਹਨਾ। ਬਟ ਮੈਂ ਨਹੀਂ ਰਹੀ ਹੈਗੀ ਕਿ ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਮੈਂ ਸਵੇਰ ਜਲਦੀ ਆ ਜਾਊਂਗੀ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਟਾਈਮ ਹੋ ਗਿਆ, ਤਕਰੀਬਨ ਸੱਤ ਵਜੇ ਦਾ ਟਾਈਮ ਆ, ਸਿਰਫ ਗਿਣਤੀ ਦੇ ਦਸ ਮਿੰਟ ਆ ਤੇ ਮੈਂ ਹਜੇ ਸ਼ਹਿਰ ਵੀ ਪਹੁੰਚਣਾ ਆ। ਬਹੁਤ ਜ਼ਿਆਦਾ ਟੈਨਸ਼ਨ ਬਣੀ ਹੋਈ ਆ। ਸੋ ਹੁਣ एवਰੀਵਨ, ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਹਨਾ, ਹੁਣ ਮੈਂ ਜਾਣੀ ਆ ਤੇ ਪਹਿਲਾਂ ਬੋਬੀ ਨੂੰ ਕਹਿੰਦੀ ਆ ਸਕੂਟੀ 'ਚ ਪੈਟਰੋਲ। ਬੋਬੀ! ਸੋ ਹਾਂਜੀ एवਰੀਵਨ, ਮੈਂ ਚੱਲੀ ਸੀ ਜੀ ਆਪਣਾ ਕੰਮ ਤੇ ਚੱਲੀ ਆ। ਸੋ ਆਣ ਕੇ ਆਪਾਂ ਮਿਲਾਂਗੇ, ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਸੋ ਆਣ ਕੇ ਵੀ ਤੁਹਾਨੂੰ ਮੈਂ ਸਭ ਕੁਝ ਦੱਸੂੰਗੀ। ਫਿਲਹਾਲ ਮੇਰਾ ਜਾਣ ਦਾ ਟਾਈਮ ਹੋ ਗਿਆ, ਮੈਂ ਇਦੋਂ ਲੇਟ ਨਾ ਹੀ ਹੋਵਾਂ ਤਾਂ ਚੰਗਾ ਆ। ਸੋ ਵਲੌਗ ਦੀ ਬਸ ਮੈਂ ਸਟਾਰਟਿੰਗ ਕੀਤੀ ਹੈ, ਇਹਨਾਂ ਨਾਲ ਹੀ ਮੈਨੂੰ ਸਕੂਨ ਜਿਹਾ ਮਿਲ ਗਿਆ ਹੈ। ਸੋ ਆਣ ਕੇ ਬਾਕੀ ਦਾ ਆਪਾਂ ਸਾਰਾ ਸ਼ੇਅਰ ਕਰਾਂਗੇ ਵਲੌਗ। ਆਉਣਾ ਵੀ ਮੈਨੂੰ ਜਲਦੀ ਪਏਗਾ। ਹੁਣ ਮੈਂ ਸਵੇਰ ਜਾ ਰਹੀ ਹਾਂ ਉੱਥੇ, ਬਸ ਬ੍ਰਾਈਡਲ ਤਿਆਰ ਕਰਨੀ ਹੈ, ਇੱਕ ਕਲਾਸ ਅਟੈਂਡ ਕਰਨੀ ਹੈ, ਉਸ ਤੋਂ ਬਾਅਦ ਮੈਂ ਜਲਦੀ ਹੀ ਆ ਜਾਣਾ ਹੈ ਘਰ, ਕਿਉਂਕਿ ਮੈਨੂੰ ਵੀ ਪਤਾ ਮੇਰੀ ਵਲੌਗਿੰਗ ਵਗੈਰਾ, ਵਲੌਗ ਬਣਾਉਣ ਵਾਲੇ ਪਏ ਆ, ਹਨਾ, ਵੀਡੀਓਜ਼ ਬਣਾਉਣ ਵਾਲੀਆਂ ਪਈਆਂ ਆ। ਸੋ ਇੱਧਰ ਵੀ ਮੈਨੂੰ ਧਿਆਨ ਦੇਣਾ ਪੈਂਦਾ ਆ। ਸੋ ਇਸ ਕਰਕੇ ਇਹ ਸਾਰਾ ਕੰਮ ਆਪਾਂ ਬਾਅਦ ਚ ਕਰਾਂਗੇ। ਪਹਿਲਾਂ ਜਿਹੜਾ ਇੱਕ ਕਲਾਸ ਅਟੈਂਡ ਕਰਨੀ ਹੈ, ਬ੍ਰਾਈਡਲ ਨੂੰ ਤਿਆਰ ਕਰਨਾ ਹੈ, ਹਨਾ। ਸੋ ਮੈਂ ਹੁਣ ਜਾਣੀ ਹਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ। Good morning everyone, ਘਰ ਮੈਂ ਆ ਚੁੱਕੀ ਸੀ। Then ਉੱਥੇ ਕਾਫੀ ਟਾਈਮ, ਯਾਨੀ ਕਿ ਸਵੇਰ ਜਲਦੀ ਜਾਣਾ ਸੀਗਾ ਤੇ ਬਹੁਤ ਵਧੀਆ, ਯਾਨੀ ਕਿ ਬ੍ਰਾਈਡਲ ਨੂੰ ਮੈਂ ਤਿਆਰ ਕੀਤਾ। ਬਹੁਤ ਵਧੀਆ ਅੱਜ ਦਾ ਦਿਨ ਸੀ, ਬਹੁਤ ਜ਼ਿਆਦਾ ਖੁਸ਼ੀ ਹੈ। ਐਂਡ ਬਾਕੀ ਜਿੱਦਾਂ ਕਿ ਆਪਣਾ ਹੈਗਾ ਸੀ ਚਾਚਾ ਜੀ ਘਰੇ ਪਾਠ ਸੀ, ਜਿਸ ਦਿਨ ਲਾਸਟ ਡੇ ਸੀਗਾ, ਉਸ ਦਿਨ ਬਹੁਤ ਪਿਆਰ ਦਿੱਤਾ ਸਾਰਿਆਂ ਨੇ ਉਸ ਵਲੌਗ ਨੂੰ, ਬਹੁਤ ਵਧੀਆ ਸਾਰਿਆਂ ਨੂੰ ਪਸੰਦ ਲੱਗਾ ਉਹ ਵਲੌਗ, ਹੈ ਨਾ। ਇਸ ਕਰਕੇ thank you so much. And ਜਿਹੜਾ ਗਿਫਟ ਆਏ ਸੀਗੇ ਉਹ ਵੀ ਬਹੁਤ ਵਧੀਆ ਸਾਰਿਆਂ ਨੂੰ ਲੱਗਿਆ, ਉਹਦੇ ਲਈ ਵੀ ਧੰਨਵਾਦ ਸਾਰਿਆਂ ਨੂੰ, ਹੈ ਨਾ। ਸੋ ਮੇਰੇ ਵੱਲੋਂ ਸਾਰਿਆਂ ਨੂੰ love you so much. And ਅਮਨ ਸਟੂਡੀਓ, ਸਾਨੂੰ ਘਰ ਨਹੀਂ ਲੱਭਿਆ, ਲੰਗਰ ਛਕਣ ਆਉਣਾ ਸੀ ਜੀ। ਘਰ ਕੋਈ ਨਹੀਂ, ਤੁਹਾਨੂੰ ਦੱਸ ਦੇਣਾ ਸੀ ਅਸੀਂ ਤੇ। But trending boy, very nice Mehak, so beautiful. Okay, thank you so much ਸਾਰਿਆਂ ਨੂੰ ਮੇਰੇ ਵੱਲੋਂ। ਕੌਰ ਜੱਟੀ, ਇਹਨਾਂ ਦਾ ਵੀ ਬਹੁਤ ਵਧੀਆ ਕਮੈਂਟ ਹੈ ਹਨਾ। ਸਾਰਿਆਂ ਨੂੰ ਮੇਰੇ ਵੱਲੋਂ ਲਵ you ਆ। ਕੌਰ ਹੇਅਰ ਸਟਾਈਲ ਬਹੁਤ ਸੋਹਣਾ ਕਰਿਆ। Okay okay, thank you. Baljinder Singh, ਅੱਛਾ ਪਕੌੜੇ ਖਾਣੇ ਸੀ, ਓਕੇ ਓਕੇ ਠੀਕ ਆ। Satgur Chahal, okay. Manjeet Kaur, so everyone, trending boy, Kulveer, okay, Surjit Kaur. So ਮੈਨੂੰ ਬਹੁਤ ਜਣਿਆਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਹੋਏ ਨੇ। ਸੋ ਸਭ ਨੂੰ ਮੇਰੇ ਵੱਲੋਂ ਐਦਾਂ ਹੀ ਮੈਨੂੰ ਪਿਆਰ ਕਰਦੇ। ਸੋ ਹੇ ਐਵਰੀਵਨ, ਜਿੱਦਾਂ ਕਿ ਮੈਂ ਕਮੈਂਟ ਪੜ੍ਹ ਲਏ ਨੇ ਉਹ ਵਾਲੀ ਵੀਡੀਓ ਦੇ, ਬਹੁਤ ਸੋਹਣੇ ਸੋਹਣੇ ਕੀਤੇ ਹੋਏ ਆ। ਇੱਦਾਂ ਹੀ ਤੁਸੀਂ ਪਿਆਰ ਕਰਦੇ ਰਹੋ ਮੈਨੂੰ, ਹਨਾ। ਸੋ then ਇੱਕ ਚੈਲੰਜ ਵਾਲਾ ਸੀ, ਮੈਂ ਆਪਣੀ ਫਰੈਂਡ ਨਾਲ ਚੈਲੰਜ ਕੀਤਾ ਸੀਗਾ। ਸੋ ਹਾਂਜੀ, ਜਿਵੇਂ ਕਿ ਆਪਣਾ ਇੱਕ ਹੋਰ ਸੀ ਵਲੌਗ ਜਿਹਦੇ ਵਿੱਚ ਮੈਂ ਆਪਣਾ ਚੈਲੰਜ ਕੀਤਾ ਸੀ ਆਪਣੀ ਫਰੈਂਡ ਨਾਲ, ਉਹ ਵੀ ਬਹੁਤ ਜਣਿਆਂ ਨੇ ਬਹੁਤ ਪਿਆਰ ਦਿੱਤਾ ਉਸ ਵਲੌਗ ਨੂੰ। ਦੇਖਦੇ ਹਾਂ ਆਪਾਂ, ਇੱਕ ਮਿੰਟ। ਵਿੱਕੀ ਕੌਰ ਜੱਟੀ, ਹਰਮਨ ਬੋਬੀ, trending boy, Kaur ਜੱਟੀ ਤੇ ਆਪਣਾ ਸਤਿਗੁਰ ਚਹਲ। ਓਕੇ ਓਕੇ ਠੀਕ ਹੈ। ਸੋ ਇਹਦੇ ਤੇ ਵੀ ਬਹੁਤ ਨਾਈਸ ਕਮੈਂਟ ਨੇ। ਸੋ ਹੇ ਐਵਰੀਵਨ, ਕਮੈਂਟ ਮੈਂ ਪੜ੍ਹ ਚੁੱਕੀ, ਬਹੁਤ ਸੋਹਣੇ ਸੋਹਣੇ ਕੀਤੇ ਹੋਏ ਆ। ਸੋ ਇੱਕ ਆਪਣਾ ਜਿਵੇਂ ਕਿ ਮੈਨੂੰ ਕਮੈਂਟ ਕਾਫੀ ਆਏ ਹੋਏ ਸੀ ਕਿ ਮੈਂ ਤੁਸੀਂ ਜਿਹੜਾ ਮੈਜਿਕ cup ਹੈ ਨਾ ਉਹ try ਕਰੋ। ਸੋ ਦੇਖਦੇ ਹਾਂ ਅੱਜ ਦੇ ਵਲੌਗ ਵਿੱਚ ਆਪਾਂ try ਕਰਦੇ ਹਾਂ, ਉਹਦੇ ਵਿੱਚ ਕੁਛ ਗਰਮ ਚੀਜ਼ ਪਾਉਣੀ ਆ ਤਾਂ ਆਪਣੀਆਂ ਮੇਰੀਆਂ ਪਿਕਸ ਵਗੈਰਾ ਔਨ ਹੋਣਗੀਆਂ, ਦੇਖਦੇ ਹਾਂ। ਸੋ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ, ਕੋਈ ਗਰਮ ਚੀਜ਼ ਪਾ ਕੇ ਦੇਖਦੇ ਹਾਂ ਆਪਾਂ। ਸੋ ਹੇ ਐਵਰੀਵਨ, ਇਧਰ ਤੁਸੀਂ ਦੇਖ ਸਕਦੇ ਹੋ। ਯਾਰ ਮੇਰੇ ਤੋਂ ਤਾਂ ਔਨ ਹੀ ਨਹੀਂ ਹੋ ਰਿਹਾ। ਸੋ ਐਵਰੀਵਨ, ਇਧਰ ਤੁਸੀਂ ਦੇਖ ਸਕਦੇ ਹੋ। ਸੋ ਜਿੱਥੇ ਜਿੱਥੇ ਜ਼ਿਆਦਾ ਗਰਮ ਸੀ ਚਾਹ, ਉਹ ਤੁਸੀਂ ਉੱਥੇ ਉੱਥੇ ਮੇਰੀਆਂ ਪਿਕਸ ਦੇਖ ਸਕਦੇ ਹੋ, ਉੱਪਰ ਨਹੀਂ ਸ਼ੋ ਹੋ ਰਹੀਆਂ ਹੈਗੀਆਂ। ਵਾਓ ਯਾਰ, ਹੁਣ ਹੋਣ ਲੱਗ ਪਈਆਂ। ਇੱਕ ਮਿੰਟ। ਸੋ ਚਾਹ ਮੈਂ ਇਹਦੇ ਵਿੱਚ <laughs> ਤੁਸੀਂ ਚੈੱਕ ਕਰ ਸਕਦੇ ਹੋ, ਸਿਰਫ ਅੱਧਾ cup ਹੀ ਹੈ, ਯਾਨੀ ਕਿ ਜ਼ਿਆਦਾ ਨਹੀਂ, ਜਿੰਨੀ ਕੁ ਮੈਂ ਪੀਣੀ ਸੀ ਉਨੀ ਕੁ ਹੀ ਮੈਂ ਇਹਦੇ ਵਿੱਚ ਪਾਈ ਹੈ ਚਾਹ। ਅਤੇ ਬਾਕੀ ਬਹੁਤ ਵਧੀਆ ਆ, ਦੇਖ ਸਕਦੇ ਹੋ ਤੁਸੀਂ। ਜੇ ਉੱਪਰ ਤੱਕ ਫੁੱਲ ਕਰਦੀ, ਜਿਵੇਂ ਕਿ ਕੌਫੀ ਵਗੈਰਾ ਤੁਸੀਂ ਲਾ ਲਓ ਚਾਹੇ, ਜੇਕਰ ਮੈਂ ਹੋਰ ਚਾਹ ਪਾਉਂਦੀ ਤਾਂ ਫੁੱਲੀ ਸ਼ੋਅ ਹੋਣੀਆਂ ਸੀ ਫੋਟੋਆਂ।
ਬਟ ਹੁਣ ਮੈਨੂੰ ਯਕੀਨ ਹੋ ਗਿਆ। ਮੈਨੂੰ ਕਾਫੀ ਯਾਨੀ ਕਿ ਮੈਨੂੰ ਕਮੈਂਟ ਵੀ ਆਏ ਹੋਏ ਆ ਕਿ ਮੈਜਿਕ ਵਾਲਾ cup ਤੁਸੀਂ try ਕਰੋ ਵੀ, ਮੈਂ ਇਸ ਕਰਕੇ ਸੋਚਿਆ ਕਿ ਅੱਜ ਮੈਂ ਕਰਦੀ ਹਾਂ। ਬਟ ਇਹ ਤੁਸੀਂ ਦੇਖ ਸਕਦੇ ਹੋ, ਬਲੈਕ cup ਸੀਗਾ, ਇਹਦੇ ਵਿੱਚ ਮੈਂ ਗਰਮ ਚਾਹ ਪਾਈ ਆ, ਹੈ ਨਾ, ਤਾਂ ਆਪਣਾ ਮੇਰੀਆਂ ਪਿਕਸ ਸ਼ੋ ਹੋਈਆਂ। ਸੋ ਚਾਹ ਮੈਂ ਦੱਸ ਦਿੰਦੀ ਹਾਂ ਕਿ ਮੇਰੀ ਜ਼ਿਆਦਾ ਗਰਮ ਨਹੀਂ ਹੈਗੀ, ਠਰੀ ਹੋਈ ਸੀਗੀ, ਇੰਨੀ ਵੀ ਗਰਮ ਨਹੀਂ ਮੈਂ ਪਾਈ ਹੈਗੀ ਗੀ, ਬਟ ਫਿਰ ਵੀ ਮੇਰੀਆਂ ਪਿਕਸ ਵਗੈਰਾ ਸ਼ੋ ਹੋ ਰਹੀਆਂ ਨੇ। Then ਆਪਾਂ ਕਿਸੇ ਦਿਨ ਫੁੱਲੀ try ਮੈਂ ਕਰੂੰਗੀ, ਫੁੱਲੀ ਕਰਕੇ ਨਾ ਇਹਨੂੰ ਕੌਫੀ ਦੇ ਨਾਲ ਚਾਹੇ ਚਾਹ ਦੇ ਨਾਲ, ਉਸ ਟਾਈਮ ਪੂਰੀਆਂ ਪਿਕਸ ਆਉਣਗੀਆਂ, ਫਿਰ ਉਹਦਾ ਵਲੌਗ ਆਪਣਾ ਉਹ ਨੈਕਸਟ ਵਲੌਗ ਵਿੱਚ ਮੈਂ try ਕਰੂੰਗੀ। ਸੋ ਹੁਣ ਮੇਰੇ ਕੋਲ ਸਮਾਂ ਘੱਟ ਸੀ, ਇਸ ਕਰਕੇ ਮੈਂ ਇੰਨਾ ਕੁ ਹੀ ਤੁਹਾਨੂੰ ਦੇਖ ਸਕਦੇ ਹੋ ਤੁਸੀਂ। ਮੈਨੂੰ ਬਹੁਤ ਵਧੀਆ ਲੱਗਾ, so much love you so much. So ਹਾਂਜੀ ਐਵਰੀਵਨ, ਚਾਹ ਮੈਂ ਪੀ ਚੁੱਕੀ ਹਾਂ ਐਂਡ ਤੁਸੀਂ ਦੇਖ ਸਕਦੇ ਹੋ ਮੇਰੀਆਂ ਪਿਕਸ ਹੱਲੇ ਵੀ ਜਗ ਰਹੀਆਂ ਹੈਗੀਆਂ ਨੇ, ਬਟ ਜਦੋਂ ਇਹਨੂੰ ਵਾਸ਼ ਯਾਨੀ ਕਿ ਕਰਾਂਗੇ, ਉਸ ਤੋਂ ਬਾਅਦ ਠੰਡਾ ਹੋ ਜਾਊਗਾ cup, ਫਿਰ ਮੈਨੂੰ ਲੱਗਦਾ ਨਾਰਮਲ ਬਲੈਕ ਹੋ ਜਾਣਾ ਆ। ਸੋ ਯਾਨੀ ਕਿ ਔਨ ਉਦੋਂ ਹੋਇਆ ਕਰੂਗਾ, ਯਾਨੀ ਕਿ ਮੇਰੀਆਂ ਪਿਕਸ ਉਦੋਂ ਸ਼ੋਅ ਹੋਇਆ ਕਰਨਗੀਆਂ ਜਦੋਂ ਆਪਾਂ ਇਹਦੇ ਵਿੱਚ ਕੋਈ ਗਰਮ ਚੀਜ਼ ਪਾਇਆ ਕਰਾਂਗੇ, ਹੈ ਨਾ। ਬਟ ਮੈਨੂੰ ਬਹੁਤ ਵਧੀਆ ਲੱਗਾ। ਹੋ ਵੀ ਗਿਆ ਓਏ ਸਾਈਡ ਤੋਂ, ਇੱਧਰ ਮੇਰਾ ਔਨ ਸੀ ਨਾ, ਦੇਖ ਸਕਦੇ ਹੋ। ਸੋ ਇੱਕ ਸਾਈਡ ਤੋਂ ਬਲੈਕ ਹੋ ਵੀ ਰਿਹਾ ਆ, ਬਟ ਇੱਕ ਸਾਈਡ ਤੋਂ ਵੀ ਮੇਰੀਆਂ ਪਿਕਸ ਔਨ ਨੇ, ਦੇਖ ਸਕਦੇ ਹੋ। ਨੈਕਸਟ ਟਾਈਮ ਆਪਾਂ ਯਾਰ ਮੈਨੂੰ ਨਾ ਮਜ਼ਾ ਜਿਹਾ ਨਹੀਂ ਆਇਆ ਹੈਗਾ ਗਾ। ਨੈਕਸਟ ਟਾਈਮ ਕੌਫੀ ਚਾਹੇ ਕੁਛ ਹੋਰ ਚੀਜ਼ ਗਰਮ ਯਾਨੀ ਕਿ ਕਰਕੇ ਨਾ ਇਹਨੂੰ ਆਪਾਂ ਫੁੱਲ ਕਰਾਂਗੇ, ਉਸ ਤੋਂ ਬਾਅਦ ਪੂਰੀਆਂ ਪਿਕਸ ਸ਼ੋ ਹੋਣਗੀਆਂ, ਫਿਰ ਮਜ਼ਾ ਆਊਗਾ। ਸੋ ਇੱਕ ਵਾਰੀ ਤਾਂ ਮੈਂ ਸਿਰਫ ਯਾਨੀ ਕਿ ਡੈਮੋ ਕਹਿ ਸਕਦੀ ਹਾਂ, ਸਿਰਫ try ਕਰਨਾ ਸੀ, ਬਟ ਮੈਨੂੰ ਬਹੁਤ ਵਧੀਆ ਹਿੰਟ ਯਾਨੀ ਕਿ ਬਹੁਤ ਵਧੀਆ ਲੱਗਾ। ਸੋ ਹੋ ਰਹੀਆਂ ਯਾਰ, ਦੇਖੋ ਮੈਂ ਤਾਂ ਕਿਤੇ ਵਾਸ਼ ਕਰਾਂਗੇ ਠੰਡਾ ਹੋ ਜਾਏਗਾ ਫਿਰ ਯਾਨੀ ਕਿ ਉਹ ਹੋਊਗਾ, ਬਟ ਬਲੈਕ ਹੋਣ ਲੱਗ ਪਿਆ ਆ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਦੇ ਵਿੱਚ ਉਮੀਦ ਕਰਦੀ ਹਾਂ ਕਿ ਮੈਂ ਫੁੱਲ try ਕਰੂੰਗੀ ਐਂਡ ਮਿਲਦੇ ਆਪਾਂ। ਜਿਹੜੇ ਨਵੇਂ ਚੈਨਲ ਨੂੰ ਕਰੋ ਸਬਸਕ੍ਰਾਈਬ ਐਂਡ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵਲੌਗ ਕਿੱਦਾਂ ਲੱਗਾ। ਸੋ ਆਪਾਂ ਮਿਲਦੇ ਹਾਂ ਨੈਕਸਟ।